ਪਿੰਡ ਲੂਲੋਂ ਦੀ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਸਾਡੇ ਪੁਰਾਣੇ ਸਾਥੀ ਬਲਜੀਤ ਸਿੰਘ ਜੀ, ਉਹਨਾਂ ਦੇ ਭਰਾ ਸਾਡੇ ਭਾਈ ਸਾਹਿਬ ਹੋਰੀ ਹੁਣੇ ਬੋਲ ਕੇ ਗਏ ਨੇ, ਵੱਡੇ ਬਜ਼ੁਰਗ ਸਾਡੇ ਸਿਹਤ ਡਿਪਾਰਟਮੈਂਟ ਤੋਂ ਵੀ ਮੁਲਾਜ਼ਮ ਆਏ ਹੋਏ ਨੇ, BDPO ਸਾਹਿਬ ਵੀ ਨੇ, ਸਾਡੇ ਪੁਲਿਸ ਮੁਲਾਜ਼ਮ ਵੀ ਆਏ ਨੇ, ਸੋ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਵੀ ਨੇ, ਪਿੰਡ ਦੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਕਿ ਹੈਪੀ ਨਾਂ ਖੁਸ਼ੀ ਦਾ ਪ੍ਰਤੀਕ ਹੈ, ਹੈਪੀ ਨਾਂ ਯਾਦ ਵੀ ਛੇਤੀ ਹੋ ਜਾਂਦਾ ਹੈ, ਕਿਉਂਕਿ ਪਿੰਡ 'ਚ ਹੀ ਆਓ ਜਵਾਕ ਹੈਪੀ ਆ ਗਿਆ, ਹੈਪੀ ਆ ਗਿਆ। ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੂੰਗਾ, ਇੱਕ ਪਿੰਡ ਦੇ ਵਿੱਚ ਮੈਂ ਗਿਆ, ਮੈਂ ਅਜੇ ਗੱਡੀ ਤੋਰੀ ਜਾ ਰਿਹਾ ਅੱਗੇ ਅੱਗੇ, ਹੁਣ ਸੁਣ ਜਾਂਦਾ ਮੂਹਰੇ ਮੂਹਰੇ ਜਵਾਕ, ਉਹ ਹੈਪੀ ਆ ਗਿਆ, ਉਹ ਹੈਪੀ ਆ ਗਿਆ। ਉਹ ਮੈਂ ਕਿਹਾ ਉਰੇ ਓਏ, ਕੋਈ ਨਾਲ ਪੜ੍ਹਦਾ ਰਿਹਾ ਮੇਰੇ ਸਾਥ, ਚਾਚਾ ਤਾਇਆ ਕੋਈ ਤਾਂ ਕਹਿ ਲੈ ਕਿ ਜਵਾਕਾਂ ਨੂੰ ਯਾਦ ਛੇਤੀ ਹੋ ਜਾਂਦਾ ਹੈਪੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹੀ ਮੇਰਾ ਤਾਂ ਇਹੀ ਪਿਆਰ ਹੈ। ਸੋ ਲੋਕਾਂ ਨੂੰ ਨਾਮ ਯਾਦ ਹੋ ਜਾਂਦਾ, ਬੱਚਿਆਂ ਨੂੰ ਨਾਮ ਯਾਦ ਹੋ ਜਾਂਦਾ। ਅੱਜ ਦਾ ਜਿਹੜਾ ਸਾਡਾ ਮਕਸਦ ਹੈ, ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ। ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਨ ਦੀ ਲੋੜ ਕਿਉਂ ਪਈ, ਅੱਜ ਸਾਨੂੰ ਇਸ ਲੈਵਲ ਤੱਕ ਜਾਣ ਦੀ ਲੋੜ ਕਿਉਂ ਪਈ, ਆਪਾਂ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਕਰਾਂਗੇ। ਕਿਉਂਕਿ ਜਿਵੇਂ ਸਰਪੰਚ ਸਾਹਿਬ ਦੱਸਦੇ ਸੀ, ਕਹਿੰਦੇ ਸਾਡੇ ਪਿੰਡ ਤਾਂ ਸੁੱਖ ਸ਼ਾਂਤੀ ਹੈ, ਕੋਈ ਇਦਾਂ ਦਾ ਹੈ ਨਹੀਂ, ਪਰ ਫਿਰ ਵੀ ਅਸੀਂ ਪਿੰਡ ਪਿੰਡ ਜਾ ਕੇ ਹੋਕਾ ਦੇ ਰਹੇ ਹਾਂ ਕਿ ਕੋਈ ਸ਼ਰਾਰਤੀ ਅਨਸਰ ਸਾਡੇ ਬੱਚਿਆਂ ਨੂੰ ਗਲਤ ਪਾਸੇ ਨਾ ਲਾ ਦੇ। ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਇਹ ਹਾਲਾਤ ਕਿਉਂ ਬਣੇ ਮੈਂ ਇਹ ਵੀ ਦੱਸੂਗਾ, ਕਿਉਂਕਿ ਪਿਛਲੇ ਸਮਿਆਂ ਦੌਰਾਨ ਸਰਕਾਰਾਂ ਨੇ ਜਿਹੜੇ ਨਸ਼ਾ ਤਸਕਰ ਸੀ, ਨਸ਼ਾ ਵੇਚਣ ਵਾਲੇ ਲੋਕ ਸੀਗੇ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਦੀ ਰਹਿਨਮਾਈ ਕੀਤੀ। ਜੇ ਕੋਈ ਫੜਿਆ ਜਾਂਦਾ ਸੀ ਉਹਨੂੰ ਛੇਤੀ ਛੱਡ ਦਿੰਦੇ ਸੀ, ਜਾਂ ਪਹਿਲਾਂ ਹੀ ਉੱਥੋਂ ਫੋਨ ਆ ਜਾਂਦਾ ਸੀ ਕਿ ਭੱਜ ਜਾ ਭਾਈ, ਤੇਰੇ ਹੱਕ 'ਚ ਤੇਰੇ ਉਲਟ ਫੋਨ ਆਇਆ ਹੋਇਆ। ਤੇ ਆਮ ਲੋਕ ਡਰਦੇ ਦੱਸਦੇ ਨਹੀਂ ਸੀ, ਉਹ ਕਹਿੰਦੇ ਸੀ ਜੇ ਅਸੀਂ ਇਹਦੀ ਸ਼ਿਕਾਇਤ ਕਰਾਂਗੇ ਕੱਲ੍ਹ ਨੂੰ ਆ ਕੇ ਸਾਨੂੰ ਤੰਗ ਕਰੂਗਾ। ਇਹੀ ਗੱਲ ਸੀ ਨਾ। ਹੁਣ ਉਦਾਂ ਦਾ ਮਾਹੌਲ ਨਹੀਂ ਹੈ। ਹੁਣ ਸਾਡੇ, ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਪੰਚਾਇਤ ਦਾ, ਸਾਡੇ ਸਰਪੰਚ ਸਾਹਿਬ ਉਹਨਾਂ ਨੇ ਮਤਾ ਪਾਤਾ, ਬਹੁਤ ਸਾਰੇ ਪਿੰਡਾਂ ਦੀਆਂ, ਸਾਰੇ ਤਕਰੀਬਨ ਪੰਚਾਇਤਾਂ ਨੇ, ਸਾਰੇ ਪਿੰਡਾਂ ਦੀਆਂ ਨੇ ਮਤਾ ਪਾਇਆ ਕਿ ਅਸੀਂ ਨਸ਼ਾ ਵੇਚਣ ਵਾਲਿਆਂ ਦੇ, ਨਸ਼ਾ ਕਰਨ ਵਾਲਿਆਂ ਦੇ ਹੱਕ ਵਿੱਚ ਜਿਹੜਾ ਉਹ ਕਦੇ ਵੀ ਨਹੀਂ ਜਾਵਾਂਗੇ। ਸੋ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਸਾਡੇ ਪਿੰਡ ਹੈ ਇੱਕ ਇੱਥੇ, ਰਪਾਲ ਹੇੜੀ, ਉੱਥੋਂ ਪਿਛਲੇ ਸਮਿਆਂ ਦੌਰਾਨ ਇੱਕ ਮੁੰਡਾ ਚੱਕਿਆ। ਕਿਸੇ ਬੇਬੇ ਨੇ ਮੈਨੂੰ ਕਿਹਾ ਸੀ, ਕਹਿੰਦੀ ਪੁੱਤ ਉਹ ਮੁੰਡਾ ਨਸ਼ੇ ਵੇਚਦਾ ਵੀ ਆ, ਨਸ਼ੇ ਕਰਦਾ ਵੀ। ਬੇਬੇ ਕਹਿੰਦੀ ਉਹਨੂੰ ਤੁਸੀਂ ਚੁਕਾਓ। ਅਸੀਂ ਉਹ ਮੁੰਡੇ ਨੂੰ ਚੁਕਵਾ ਦਿੱਤਾ, ਪੁਲਿਸ ਕੋਲੇ ਫੜਾ ਦਿੱਤਾ, ਮੁੰਡਾ ਫੜਿਆ ਗਿਆ। ਪਰ 2 ਕੁ ਮਹੀਨਿਆਂ ਬਾਅਦ ਮੈਂ ਪਿੰਡ ਦੇ ਵਿੱਚ ਫੇਰ ਗਿਆ, ਬੇਬੇ ਮੈਨੂੰ ਕਹਿੰਦੀ ਪੁੱਤ ਕੋਈ ਫਾਇਦਾ ਨਹੀਂ ਹੋਇਆ ਹੈਪੀ ਤੇਰਾ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੀ ਉਹ ਤਾਂ ਫੇਰ ਦਊਂ ਦਊਂ ਕਰਦਾ ਫਿਰਦਾ, ਉਹ ਤਾਂ ਇੱਥੇ ਪਿੰਡ 'ਚ ਘੁੰਮਿਆ ਫਿਰਦਾ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੀ ਉਹ ਤਾਂ ਆ ਵੀ ਗਿਆ। ਫਿਰ ਮੈਂ ਕਿਹਾ ਬੇਬੇ ਸਾਡਾ ਕੰਮ ਦੇਖੋ ਫੜਾਉਣਾ ਹੁੰਦਾ। ਹੋਇਆ ਕੀ? ਹੋਇਆ ਇਹ ਹੈ ਕਿ ਮਾਫੀ, ਹੋਇਆ ਇਹ ਹੈ ਕਿ ਅਸੀਂ ਬੰਦਾ ਫੜਾਇਆ, ਜੇਲ੍ਹ ਚਲਾ ਗਿਆ, ਜੇਲ੍ਹ ਭੇਜਤਾ। ਉਹਨੂੰ ਛਡਾਉਣ ਲਈ ਪਿੰਡ ਦਾ ਸਰਪੰਚ, ਪਿੰਡ ਦਾ ਲੰਬੜਦਾਰ, ਪਿੰਡ ਦੇ 2 ਗਵਾਹ, ਇੱਕ ਬੰਦਾ ਫਰਦ ਲੈ ਕੇ 5 ਬੰਦੇ ਉਹਨੂੰ ਛਡਾਉਣ ਗਏ। ਏਦਾਂ ਹੀ ਛੁੱਟਦਾ ਬੰਦਾ ਵਕੀਲ ਸਾਹਿਬ, ਏਦਾਂ ਹੀ ਛੁੱਟਦਾ। ਫਿਰ ਛਡਾਉਂਦਾ ਕੌਣ ਆ? ਛਡਾਉਂਦਾ ਕੌਣ ਆ ਜੀ? ਪਿੰਡ ਦੇ। ਫਿਰ ਇੱਥੇ ਸਰਕਾਰ ਦਾ ਕੀ ਕਸੂਰ ਆ, ਸਾਡਾ ਕੀ ਕਸੂਰ ਆ? ਅਸੀਂ ਬੰਦਾ ਨਾ ਫੜਾਇਆ ਹੋਵੇ ਤੁਹਾਡੇ ਕਹੇ ਤੋਂ, ਨਾ ਚੱਕ ਕੇ ਅੰਦਰ ਦਿੱਤਾ ਹੋਵੇ ਤਾਂ ਤੁਹਾਡੇ ਦੇਣਦਾਰ। ਫਿਰ ਇਸ ਵਾਸਤੇ ਅਸੀਂ ਪੰਚਾਇਤਾਂ ਨੂੰ ਬੇਨਤੀ ਕੀਤੀ, ਸਰਪੰਚ ਸਾਹਿਬ ਉਹਨਾਂ ਨੇ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਇਸ ਵਾਰ ਮਤਾ ਪਾਤਾ ਕਿ ਹੁਣ ਇਹ ਕਿਸੇ ਦੇ ਹੱਕ 'ਚ ਨਹੀਂ ਜਾਂਦੇ। ਉਸੇ ਪਿੰਡ ਦੇ ਵਿੱਚ ਹੁਣ ਦੁਬਾਰਾ ਫੇਰ ਉਹ ਮੁੰਡੇ ਨੂੰ ਚੱਕ ਲਿਆ ਤੇ ਹੁਣ ਸਾਡੇ ਜਿਹੜੇ ਸਰਪੰਚ ਨੇ ਮਤਾ ਪਾਇਆ ਸੀ ਉਹਨੇ ਜਵਾਬ ਦੇਤਾ ਕਿ ਭਾਈ ਅਸੀਂ ਇਹਨੂੰ ਛਡਾਉਣ ਨਹੀਂ ਜਾਣਾ, ਤੇ ਅੱਜ ਹੀ ਮੁੰਡਾ ਅੰਦਰ ਆ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਸੀਂ ਬੜੀ ਇਮਾਨਦਾਰੀ ਨਾਲ, ਬੜੀ ਤਨਦੇਹੀ ਨਾਲ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣਾ ਕੰਮ ਕਰ ਰਹੇ ਹਾਂ। ਸਾਡੀ ਜੌਬ ਹੈ ਇਹ। ਅਸੀਂ ਕਿਸੇ ਦਾ ਵੀ ਧੀ ਪੁੱਤ ਜਿਹੜਾ ਉਹ ਨਸ਼ੇ 'ਚ ਗਲਤਾਨ ਨਹੀਂ ਹੋਣ ਦੇਵਾਂਗੇ। ਕੋਈ ਵੀ ਮਾਂ ਜਿਹੜੀ ਆ ਉਹ ਆਪਣੇ ਪੁੱਤ ਨੂੰ ਇਸ ਕਰਕੇ ਨਹੀਂ ਗਵਾਊਗੀ ਕਿ ਉਹਦਾ ਪੁੱਤ ਨਸ਼ੇ ਨਾਲ ਮਰ ਗਿਆ। ਅਸੀਂ ਹਰ ਧੀ ਭੈਣ ਦੀ ਜਿਹੜੀ ਚੁੰਨੀ ਆ ਉਹ ਸਫੇਦ ਨਹੀਂ ਹੋਣ ਦੇਵਾਂਗੇ, ਭੈਣਾਂ ਦੇ ਭਾਈ ਨਹੀਂ ਜਾਣ ਦੇਵਾਂਗੇ। ਅਸੀਂ ਸੋਚਿਆ, ਅਸੀਂ ਤਹੱਈਆ ਕੀਤਾ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹਦੇ 'ਚ ਸਖਤ ਰੁਖ ਅਪਣਾਇਆ ਤੇ ਇਹ ਵੀ ਕਿਹਾ ਕਿ ਕੋਈ ਵੀ ਇਹਨਾਂ ਦੇ ਹੱਕ 'ਚ ਨਾ ਜਾਵੇ ਜਿਹੜੇ ਨਸ਼ੇੜੀ ਨਸ਼ਾ ਵੇਚਦੇ ਨੇ ਜਾਂ ਨਸ਼ਾ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਇਹਨਾਂ ਦੀ ਪਛਾਣ ਕਿਵੇਂ ਹੁੰਦੀ ਆ? ਇਹਨਾਂ ਦੀ ਪਛਾਣ ਕਿਵੇਂ ਹੁੰਦੀ ਆ? ਵੈਸੇ ਤਾਂ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਰਾਹ ਜਾਂਦਾ ਬੰਦਾ ਪਛਾਣ ਕੇ ਦੱਸ ਦਿੰਦੇ ਵੀ ਕਿਹੜੀ ਤੋਰ ਤੁਰਿਆ ਜਾਂਦਾ ਇਹ, ਸਾਰਾ ਪਤਾ ਲੱਗ ਜਾਂਦਾ ਹੈ। ਪਰ ਇਹਨਾਂ ਦੀ ਪਛਾਣ ਮੈਂ ਵੀ ਦੱਸ ਦਿੰਦਾ ਤੁਹਾਨੂੰ। ਇਹਨਾਂ ਨੇ ਇੱਕ ਸੜਿਆ ਜਿਹਾ ਪਰਨਾ ਗਲ 'ਚ ਪਾਇਆ ਹੁੰਦਾ, ਸੜਿਆ ਜਿਹਾ ਪਰਨਾ ਗਲ 'ਚ ਪਾ ਲੈਣਗੇ, ਐ ਟੇਢੇ ਜਿਹੇ ਵਾਲ ਖੜੇ ਕਰੇ ਨਾ, ਸਿੱਧੇ ਜਿਹੇ ਕਰਕੇ ਇਹਨਾਂ ਨੇ, ਲੱਕ ਤੇ ਇਹਨਾਂ ਦੇ ਪੈਂਟ ਨਹੀਂ ਖੜਦੀ। ਦੇਖ ਰਹੇ ਹੋ, ਇੱਥੇ ਥੱਲੇ ਇੱਥੇ ਪੈਂਟ ਹੁੰਦੀ ਇਹਨਾਂ ਦੀ, ਜਮਾਂ ਹੀ ਮਰੇ ਜਿਹੇ ਸੁੱਕਾ ਜਿਹੇ ਐ ਜੇ ਕਰਦੇ ਫਿਰਦੇ ਨੇ, ਬਸ ਇਹ ਸਮਝ ਲੈ ਨਸ਼ੇੜੀ ਆ। ਫਿਰਦੇ ਨਹੀਂ ਹੁੰਦੇ, ਬਾਬੇ ਕੋਈ ਗੱਲ ਨਹੀਂ ਚੱਕ ਦਾਂਗੇ, ਐ ਕਰ, ਆਹ ਨਸ਼ੇੜੀ ਜਿਹੇ ਨੇ। ਇਹ ਪਤਾ ਲੱਗ ਜਾਂਦਾ ਵੀ ਇਹ ਬੰਦੇ ਨਸ਼ੇੜੀ ਨੇ। ਪਹਿਲਾਂ ਪਿੰਡਾਂ ਦੇ ਮੋੜਾਂ ਤੇ ਖੜਦੇ ਸੀ ਇਹ। ਅੱਜ ਤੁਸੀਂ ਜਿੱਦਾਂ ਇਹ ਨਸ਼ੇ ਵਿਰੁੱਧ ਯੁੱਧ ਸ਼ੁਰੂ ਕੀਤਾ, ਤੁਹਾਨੂੰ ਮੋੜਾਂ ਤੇ ਇਹੋ ਜਿਹੇ ਖੜੇ ਬੰਦੇ ਨਹੀਂ ਮਿਲਣਗੇ। ਜੇ ਕੋਈ ਖੜਾ ਤਾਂ ਦੱਸ ਦਿਓ, ਮੈਂ ਹੁਣੇ ਚੁਕਾ ਦਿੰਦਾ। ਮਾਵਾਂ, ਭੈਣਾਂ, ਧੀਆਂ ਸਾਡੀਆਂ ਸੁਰੱਖਿਅਤ ਹੋ ਗਈਆਂ। ਪਹਿਲਾਂ ਸੈਰ ਕਰਨ ਵੀ ਮਾਵਾਂ ਨਹੀਂ ਸੀ ਜਾਂਦੀਆਂ ਹੁੰਦੀਆਂ, ਧੀਆਂ ਭੈਣਾਂ ਵੀ, ਜੇ ਇਹ ਨਸ਼ੇੜੀ ਫਿਰਦੇ ਨੇ। ਹੁਣ ਦਿਖਾ ਦਿਓ ਮੈਨੂੰ ਜੇ ਕੋਈ ਤੁਹਾਨੂੰ ਇਹੋ ਜਿਹਾ ਲੱਭਦਾ। ਇਹ ਹੋਇਆ ਕਿੱਦਾਂ? ਇਹ ਹੋਇਆ ਇਸ ਕਰਕੇ ਆ, ਇਹ ਹੋਇਆ ਇਸ ਕਰਕੇ ਆ ਕਿਉਂਕਿ ਸਾਡੇ ਪਰਿਵਾਰਾਂ ਦੇ ਵਿੱਚ, ਆਪਾਂ ਇਕੱਲਾ ਸਰਕਾਰਾਂ ਦਾ ਵੀ ਕਸੂਰ ਨਾ ਕੱਢੀਏ, ਇਹਨੂੰ ਧਿਆਨ ਨਾਲ ਸੁਣਿਓ ਬੀਬੀ ਜੀ, ਸਾਡੇ ਸਰਕਾਰਾਂ ਦੇ ਨਾਲ ਨਾਲ ਪਰਿਵਾਰਾਂ ਦਾ ਵੀ ਫਰਕ ਰਿਹਾ। ਪਰਿਵਾਰਾਂ ਦੇ ਵਿੱਚ ਸਾਂਝ ਖਤਮ ਹੋ ਗਈ। ਪਹਿਲਾਂ ਕੀ ਹੁੰਦਾ ਸੀ, ਜੇ ਕਿਸੇ ਨੇ ਕਹਿਤਾ ਬਜ਼ੁਰਗ ਨੇ ਵੀ ਭਾਈ ਕੁੜੀਏ ਆਪਣੇ ਪੁੱਤ ਨੂੰ ਦੇਖ, ਪੁੱਤ ਨੂੰ ਸਾਂਭ, ਜਾਂ ਭਾਈ ਮੁੰਡਿਆ ਆਪਣੀ ਧੀ ਨੂੰ ਸਾਂਭ, ਆਪਾਂ ਕਹਿੰਦੇ ਸੀ ਬਾਪੂ ਜੀ ਕੋਈ ਗੱਲ ਨਹੀਂ, ਜਾਂ ਭਾਈ ਸਾਹਿਬ ਕੋਈ ਗੱਲ ਨਹੀਂ, ਅਸੀਂ ਧਿਆਨ ਰੱਖਾਂਗੇ, ਐਂ ਕਹਿੰਦੇ ਸੀ। ਹੁਣ ਜੇ ਕੋਈ ਕਹਿ ਦੇਵੇ ਵੀ ਆਪਣੇ ਧੀ ਪੁੱਤ ਨੂੰ ਸਾਂਭ, ਆਪਾਂ ਕਹਿੰਦੇ ਤੇਰੇ ਘਰੋਂ ਖਾਣ ਜਾਂਦਾ। ਹੋ ਗਿਆ ਕਿ ਨਹੀਂ ਕੰਮ? ਇਹੀ ਹੁੰਦਾ, ਤੇਰੇ ਘਰੋਂ ਖਾਣ ਜਾਂਦਾ। ਜਦੋਂ ਆਪਾਂ ਨੂੰ ਇਹ ਗੱਲ ਕਹਿ ਤੀ ਤੇਰੇ ਘਰੋਂ ਖਾਣ ਜਾਂਦਾ, ਅਗਲਾ ਕਹਿੰਦਾ ਢੱਠੇ ਖੂਹ 'ਚ ਜਾਵੇ, ਮੈਂ ਕੀ ਲੈਣਾ। ਅਗਲਾ ਕਹਿੰਦਾ ਮੈਂ ਕੀ ਲੈਣਾ, ਢੱਠੇ ਖੂਹ 'ਚ ਜਾਵੇ, ਢੱਠੇ ਖੂਹ 'ਚ ਜਾਵੇ, ਮੈਂ ਕੀ ਲੈਣਾ। ਸੋ ਇਸ ਕਰਕੇ ਉਹਨਾਂ ਨੇ ਕਹਿਣਾ ਛੱਡਤਾ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਸਾਡੇ ਘਰਾਂ 'ਚ ਆਮ ਹੁੰਦਾ ਸੀ ਇਹ, ਚਾਚੇ ਤਾਏ, ਭੈਣ ਭਾਈ, ਬਜ਼ੁਰਗ, ਦਾਦਾ ਦਾਦੀ ਸਾਰੇ ਇਕੱਠੇ ਰਹਿੰਦੇ ਸੀ, ਰਹਿੰਦੇ ਸੀ ਨਾ। ਜਿਹਦਾ ਜੀ ਕਰਨਾ ਜਵਾਕ ਦੇ ਉਹਨੇ ਕੰਨ ਤੇ ਛੱਡ ਦੇਣੀ ਇੱਕ ਅੱਧੀ। ਜੇ ਗਲਤੀ ਕਰਦਾ ਸੀ, ਜਵਾਕ ਦੀ ਸੇਵਾ ਹੁੰਦੀ ਸੀ ਕਿ ਨਹੀਂ ਹੁੰਦੀ ਸੀ? ਸੱਚੀ ਦੱਸਿਓ, ਹੁੰਦੀ ਸੀ ਨਾ? ਹੁਣ ਮੈਂ ਨਹੀਂ ਕਹਿੰਦਾ ਕੁੱਟਣਾ ਚੰਗੀ ਗੱਲ ਆ, ਪਰ ਡਰ ਹੋਣਾ ਜ਼ਰੂਰੀ ਆ। ਅੱਜ ਕੋਈ ਤੁਹਾਨੂੰ ਤਾਇਆ ਚਾਚਾ ਕਹਿ ਦੇਵੇ ਵੀ ਭਾਈ ਆਪਣੇ ਜਵਾਕ ਨੂੰ ਸਾਂਭ ਲੈ, ਤੁਸੀਂ ਅੱਗੇ ਨੂੰ ਗਲ ਪੈਣ ਨੂੰ ਜਾਂਦੀਆਂ ਉਹਦੇ ਵੀ, ਤੂੰ ਮੇਰੇ ਮੁੰਡੇ ਨੂੰ ਕਹਿਣ ਵਾਲਾ ਕੌਣ ਆ, ਮੈਂ ਤਾਂ ਖਾਖਾਂ ਪਾੜ ਦੂੰ ਜੇ ਮੇਰੇ ਮੁੰਡੇ ਨੂੰ ਕਹਿ ਤਾ। ਆਹ ਗੱਲਾਂ ਬੋਲਦੇ ਆ, ਅਗਲਾ ਡਰਦਾ ਬੋਲਦਾ ਹੀ ਨਹੀਂ। ਪਹਿਲਾਂ ਹੁਣ ਮੈਂ ਹੋਰ ਦੱਸਦਾ, ਜਿਹੜੇ ਘਰਾਂ ਦੇ ਵਿੱਚ ਅੱਜ ਵੀ ਦਾਦਾ ਦਾਦੀ ਨਾਲ ਰਹਿੰਦੇ ਆ, ਉਹ ਬੱਚਾ ਨਸ਼ਾ ਨਹੀਂ ਕਰ ਸਕਦਾ, ਕਾਗਜ਼ ਤੇ ਲਿਖਾ ਦੇ, ਕਿਉਂਕਿ ਦਾਦਾ ਦਾਦੀ ਨਾਲ ਦੋਸਤੀ ਹੁੰਦੀ ਆ। ਮਾਂ ਬਾਪ ਕੋਲੇ ਟਾਈਮ ਹੀ ਨਹੀਂ ਹੈਗਾ, ਮਾਂ ਨੂੰ ਚੁੱਲ੍ਹੇ ਤੋਂ ਟਾਈਮ ਨਹੀਂ, ਪਿਓ ਕਮਾਉਣ ਤੋਂ ਨਹੀਂ, ਦਾਦਾ ਦਾਦੀ ਵਿਹਲੇ ਨੇ, ਉਹਨਾਂ ਨਾਲ ਦੋਸਤੀ ਹੁੰਦੀ ਆ, ਉਹ ਕਦੇ ਬੱਚਾ ਮਾੜੇ ਪਾਸੇ ਨਹੀਂ ਜਾਂਦਾ। ਅਸੀਂ ਕਹਿੰਦੇ ਨਾ ਬੁੜੀ ਕੋਲੇ ਨਾ ਜਾਈਂ, ਇੱਧਰ ਹੀ ਬੈਠਾ ਰਹਿ, ਰੌਲਾ ਇੱਥੇ ਆ। ਤੁਸੀਂ ਵੀ ਜ਼ਿੰਮੇਵਾਰ ਆ, ਆਪਾਂ ਵੀ ਇਸ ਕੰਮ 'ਚ ਜ਼ਿੰਮੇਵਾਰ ਆ। ਜਦੋਂ ਬੇਬੇ ਬਾਪੂ ਕੋਲੇ ਜਾਣਾ ਹਟ ਗਿਆ ਬੱਚਾ, ਚਾਚੇ ਤਾਇਆਂ ਦੀ ਸੰਗਤ 'ਚ ਰਹਿਣਾ ਹਟ ਗਿਆ, ਤਾਂ ਬਗਾਨਾ ਤਾਂ ਫਿਰ ਤੁਹਾਡੇ ਘਰ 'ਚ ਬੂਟਾ ਲਾਊਗਾ ਹੀ ਲਾਊਗਾ। ਸੋ ਜਦੋਂ ਤੋਂ ਘਰ ਆਪਾਂ ਅਲੱਗ-ਅਲੱਗ ਕਰ ਲਏ, ਜਦੋਂ ਤੋਂ ਬੱਚੇ ਸਾਡੇ ਅਲੱਗ-ਅਲੱਗ ਰਹਿਣਾ ਸ਼ੁਰੂ ਹੋ ਗਏ, ਉਦੋਂ ਤੋਂ ਇਹ ਸਾਰਾ ਕੰਮ ਵਿਗੜਿਆ। ਪਹਿਲਾਂ ਤੁਸੀਂ ਦੇਖਿਆ ਹੋਊਗਾ, ਮੈਨੂੰ ਤਾਂ ਪਤਾ, ਮੈਂ ਤਾਂ ਦੇਖਿਆ ਆਪਣੀ ਦਾਦੀ ਨੂੰ ਵੀ, ਪੜਦਾਦੀ ਨੂੰ ਵੀ, ਹੱਥ 'ਚ ਖੁੰਡੀ ਰੱਖਦੀ ਸੀ। ਸਾਡੀਆਂ ਬਜ਼ੁਰਗ ਦੇਖੇ ਬੇਬੇ ਪਹਿਲਾਂ ਹੱਥ 'ਚ ਖੁੰਡੀ ਰੱਖਦੀਆਂ ਸੀ ਤੇ ਗਲੀ ਦੇ ਵਿੱਚ ਮੰਜਾ ਡਾਹ ਕੇ ਰੱਖਦੀਆਂ ਸੀ। ਹੁੰਦਾ ਸੀ ਨਾ, ਜੇ ਕੋਈ ਦੂਜਾ ਗੇੜਾ, ਤੀਜਾ ਗੇੜਾ ਗਲੀ 'ਚ ਮਾਰ ਗਿਆ, ਹਾਂ ਕਹਿੰਦੀ ਦੱਸ ਕੀ ਕਰਨ ਮੂੰਹ ਚੱਕਿਆ ਫਿਰਦਾ, ਕਿੱਧਰ ਫਿਰਦਾ, ਐਂ ਹੀ ਹੁੰਦਾ ਸੀ। ਬੰਦਾ ਡਰਦਾ ਤੁਹਾਡੇ ਗਲੀ 'ਚ ਗੇੜਾ ਨਹੀਂ ਸੀ ਮਾਰਦਾ, ਐਦਾਂ ਸੀ। ਤੇ ਨੂੰਹ ਨੂੰ ਕਹਿੰਦੀ ਵੀ ਨੰਗੇ ਸਿਰ ਫਿਰਦੀ, ਚੱਲ ਅੰਦਰ। ਹੁਣ ਨੂੰਹ ਕਹਿੰਦੀ ਚੱਲ ਅੰਦਰ, ਮੈਂ ਬਾਹਰ ਖੜੀ ਆ, ਤੂੰ ਬਾਹਰ ਕਾਹਤੇ ਫਿਰਦੀ ਆ? ਐਂ ਹੋਇਆ ਵਾ, ਉਲਟਾ ਕੰਮ ਹੋ ਗਿਆ, ਉਲਟੀ ਗੰਗਾ ਪੋਏ ਨੂੰ ਚੱਲ ਪਈ। ਰੌਲਾ ਇੱਥੇ ਆ। ਸੋ ਜਿਹੀ ਜੀ ਆਪਾਂ ਘਰ 'ਚ ਬੱਚੇ ਨੂੰ ਸੰਗਤ ਦਿੰਨੇ ਆ ਨਾ, ਬੱਚਾ ਬਾਹਰ ਉਵੇਂ ਦਾ ਹੀ ਹੁੰਦਾ ਹੈ। ਤੁਸੀਂ ਨੋਟ ਕਰ ਲਿਓ, ਜਿਹੜੇ ਇਹ ਨਸ਼ੇ ਵੇਚਣ ਵਾਲੇ, ਨਸ਼ੇ ਕਰਨ ਵਾਲੇ, ਇਹਨਾਂ ਦਾ ਤੁਸੀਂ ਪਰਿਵਾਰਕ ਦੇਖਿਓ ਸਾਂਭ ਕੇ, ਇਹੋ ਜਿਹੇ ਮਾਹੌਲ 'ਚ ਵਿਚਾਰੇ ਪਲੇ ਨੇ, ਮਾੜੇ ਨਹੀਂ ਸੀ ਇਹ। ਨਸ਼ੇ 'ਚ ਜਿਹੜੇ ਲੱਗ ਗਏ ਮਾੜੇ ਨਹੀਂ ਸੀ।